ਰਾਜਨੀਤੀ ਤੋਂ ਉੱਪਰ ਉੱਠ ਕੇ ਰਾਜਨੀਤੀ ਦੀਆਂ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ ਕਿਸੇ ਵੀ ਕੰਮ ਦੇ ਵਿੱਚ। ਕੂੜੇ ਦੀ ਜਿਹੜੀ ਪ੍ਰੋਬਲਮ ਆ, ਪੂਰੇ ਲੁਧਿਆਣੇ ਦੀ ਬਣੀ ਹੋਈ ਆ। ਜਦੋਂ ਕੋਈ ਬੰਦਾ ਆਪਣੇ ਇਲਾਕੇ ਦਾ ਨੁਮਾਇੰਦਾ ਚੁਣਿਆ ਜਾਂਦਾ ਨਾ, ਤੇ ਦੂਜੇ ਬੰਦੇ ਨੂੰ ਵੀ ਬਰਦਾਸ਼ਤ ਕਰਨਾ ਚਾਹੀਦਾ ਵੀ ਮੇਰੀ ਹੁਣ ਸੇਵਾ ਪੂਰੀ ਕਰਤੀ ਲੋਕਾਂ ਨੇ। ਉਹ ਬਿਨਾਂ ਸੜਕਾਂ ਤੋਂ ਵਿਚਾਰੇ ਜਾ ਜਾ ਕੇ ਉੱਥੇ ਚਿੱਕੜਾਂ 'ਚ ਗਿਰ ਗਿਰ ਕੇ ਉੱਥੇ ਕੂੜਾ ਲਾਹੁੰਦੇ ਸੀ।
ਜੇ ਦੁੱਖ ਤਕਲੀਫ ਕਿਸੇ ਦਾ ਹੈ, ਵਾਰਡ ਵਾਸੀਆਂ ਦਾ ਹੈਗਾ, ਤੇ ਉਹਨੂੰ ਰਲ ਕੇ ਆਪਾਂ ਨੂੰ ਨਜਿੱਠਣਾ ਚਾਹੀਦਾ, ਨਾ ਕਿ ਉਹਦੇ ਤੇ ਆਪਾਂ ਸਿਆਸੀ ਰੋਟੀਆਂ ਸੇਕੀਏ।
ਕੁਛ ਕੀਤਾ ਹੋਵੇ ਤਾਂ ਉਹ ਤੋਂ ਟ੍ਰੇਨਿੰਗ ਦੇਣੀ ਚਾਹੀਦੀ ਆ, ਨਾ ਕੋਈ ਕੰਟਰੋਵਰਸੀ ਬਣਾਉਣੀ ਚਾਹੀਦੀ ਆ।
ਵਰਨਾ ਤੁਸੀਂ ਇਹ ਦੇਖ ਲਓ, ਇੰਨੇ ਪੱਚੀ ਤੀਹ ਸਾਲਾਂ ਤੋਂ ਜਿਹੜਾ ਡੰਪ ਸੀਗਾ ਇੱਥੇ ਹੀ ਚੱਲਦਾ ਆ ਰਿਹਾ ਸੀ।
ਵੀ ਇੱਥੇ ਕੋਈ ਅਸੀਂ ਡੋਪਿੰਗ ਕੂੜੇ ਦੀ ਨਹੀਂ ਹੋਣ ਦੇਣੀ, ਜਿਹੜਾ ਕੋਈ ਕਰੂ ਉਹਦਾ ਚਲਾਨ ਕੀਤਾ ਜਾਊਗਾ ਜੀ।
ਪਹਿਲ ਦੇ ਆਧਾਰ ਤੇ ਜਿਹੜਾ ਇਹ ਡੰਪ ਚੁਕਾਇਆ, ਸਾਡੀ ਸਾਰੀ ਟੀਮ ਜਿਹੜੀ ਇਹ ਕੰਮ ਕਰ ਰਹੀ ਕਿ ਲੋਕਾਂ ਨੂੰ ਕਿਸੇ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਲੋਕਤੰਤਰ ਦੀ ਮਜ਼ਬੂਤੀ ਲੋਕਾਂ ਨਾਲ ਹੁੰਦੀ ਆ, ਕੱਲਾ ਭੱਜਿਆ ਤਾਂ ਹਮੇਸ਼ਾ ਬੰਦਾ ਫਸਟ ਹੀ ਆਉਂਦਾ ਹੁੰਦਾ।
ਤੇ ਦੇਖੋ ਬਾਹਰ ਤੱਕ ਜਿਹੜਾ ਕੂੜਾ ਖਿਲ ਰਿਹਾ ਹੁੰਦਾ ਸੀਗਾ।
ਜਿਵੇਂ ਇਹਨਾਂ ਨੂੰ ਘਰ ਬਿਠਾਇਆ ਵਾ ਸਾਰਿਆਂ ਨੂੰ, ਉਦਾਂ ਮੈਨੂੰ ਵੀ ਬਿਠਾ ਦੂ। ਸਾਡਾ ਕਿਹੜਾ ਕੋਈ ਕਿਸੇ ਨਾਲ ਵੱਟ ਦਾ ਰੌਲਾ ਵਾ, ਇਹ ਤਾਂ ਆਪਣੇ ਪਰਿਵਾਰ ਦਾ ਕੰਮ ਆ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਵੜ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਪਹੁੰਚੇ ਹਾਂ ਸੂਫ਼ੀਆ ਚੌਕ ਦੇ ਵਿੱਚ, ਜਿੱਥੇ ਦੱਸ ਦਈਏ ਕਿ ਡੰਪ ਜਿਹੜਾ ਬਣਿਆ ਹੁੰਦਾ ਸੀਗਾ, ਸੋ ਉਸ ਤੋਂ ਬਾਅਦ ਉਹ ਡੰਪ ਜਿਹੜਾ ਸਾਫ਼ ਕਰਾਇਆ ਜਾਂਦਾ। ਸਰ, ਹੁਣ ਉਸ ਸਪੋਰਟ ਦੇ ਵਿੱਚ ਪਹੁੰਚਦੇ ਹੋ ਤੇ ਜੇਕਰ ਪਹਿਲੇ ਦੀ ਗੱਲ ਕਰੀਏ ਤੇ ਉਹ ਜਿਹੜਾ ਡੰਪ ਬਾਹਰ ਬਣਿਆ ਹੁੰਦਾ ਸੀਗਾ, ਤੇ ਉਸ ਤੋਂ ਬਾਅਦ ਸਰ ਜੇਕਰ ਇਸ ਪਾਸੇ ਦੀ ਗੱਲ ਕਰੀਏ ਤੇ ਹੁਣ ਹੋਇਆ ਕੀ ਸੀਗਾ, ਆਪਸ ਦੇ ਵਿੱਚ ਗੱਲ ਕੀ ਹੋਈ ਸੀਗੀ?
ਤੂੰ ਆਪਣੇ ਰੰਗ ਨੂੰ ਦੇਖ, ਥੱਲੇ ਕਿਹੜਾ ਰੰਗ ਬੰਨੀ ਫਿਰਦਾ, ਆਪਣੇ ਰੰਗ ਨੂੰ ਦੇਖ।
ਸਰ, ਜਿਹੜਾ ਹੁਣ ਅ, ਤੁਸੀਂ ਇੱਥੇ ਪਹੁੰਚੇ ਹੋ, ਆਪਸ ਦੇ ਵਿੱਚ ਗੱਲ ਕੀ ਹੋਈ ਸੀਗੀ? ਅ, ਕਿਉਂਕਿ ਡੰਪ ਹੁੰਦਾ ਸੀਗਾ।
ਕੁਛ ਨਹੀਂ, ਇਹ ਤਾਂ ਆਪਣੇ ਪਰਿਵਾਰ ਦਾ ਕੰਮ ਆ, ਸਾਡਾ ਕਿਹੜਾ ਕੋਈ ਕਿਸੇ ਨਾਲ ਵੱਟ ਦਾ ਰੌਲਾ ਵਾ, ਇਹ ਤਾਂ ਆਪਣੇ ਪਰਿਵਾਰ ਦਾ ਕੰਮ ਆ। ਰਾਜੂ ਇਸ ਵਾਰਡ ਦਾ ਕੌਂਸਲਰ ਆ, ਸਾਡੀ ਛੋਟੀ ਭੈਣ ਇੱਥੇ ਦੀ ਕੌਂਸਲਰ ਆ, ਜਿਹਦੀ ਪਹਿਲਾਂ ਇਸ ਵਾਰਡ ਦੇ ਲੋਕਾਂ ਨੇ ਡਿਊਟੀ ਲਾਈ, ਉਹਨੇ ਆਪਣੀ ਡਿਊਟੀ ਨਿਭਾਈ, ਇਹ ਹੁਣ ਆਪਣੀ ਡਿਊਟੀ ਨਿਭਾ ਰਿਹਾ। ਇਹ ਪਰਿਵਾਰ ਦੀਆਂ ਗੱਲਾਂ ਨੇ, ਰਾਜਨੀਤੀ ਤੋਂ ਉੱਪਰ ਉੱਠ ਕੇ ਰਾਜਨੀਤੀ ਦੀਆਂ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ ਕਿਸੇ ਵੀ ਕੰਮ ਦੇ ਵਿੱਚ। ਜੇ ਅੱਜ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਦੀ ਕੋਈ ਤਕਲੀਫ ਆ, ਉੱਥੇ ਸੜਕ ਦੇ ਉੱਤੇ ਲੰਘਣਾ, ਜੋ ਪਹਿਲੇ ਸਮੇਂ ਦੀਆਂ ਬਣੀਆਂ ਹੋਈਆਂ ਗੱਲਾਂ ਨੇ, ਉਹਨੂੰ ਅੱਜ ਸਾਡੀ ਸਰਕਾਰ ਪੂਰਾ ਕਰ ਰਹੀ ਆ। ਜੇ ਅੱਜ ਕੋਈ ਚਾਰ ਦਿਨ ਦਿੱਕਤ ਦੇ ਵਿੱਚ ਆ ਗਏ ਤੇ ਮੁਲਾਜ਼ਮ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਫਾਈ ਕਰਮਚਾਰੀ ਆਪਣਾ ਕੰਮ ਕਰ ਰਹੇ ਆ। ਰਾਜੂ ਜਦੋਂ ਦਾ ਕੌਂਸਲਰ ਬਣਿਆ ਇਸ ਵਾਰਡ ਦਾ, ਇਹ ਆਪਣੀ ਸੇਵਾ ਨਿਭਾ ਰਿਹਾ, ਮੈਂ ਸਾਢੇ ਤਿੰਨ ਸਾਲ ਦਾ ਆਪਣੀ ਸੇਵਾ ਨਿਭਾ ਰਿਹਾ। ਪਬਲਿਕ ਨੇ ਲਾਈ ਹੋਈ ਸੇਵਾ, ਇਹਦੇ ਵਿੱਚ ਕੋਈ ਕਿਸੇ ਨੂੰ ਰਾਜਨੀਤੀ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ। ਸਾਰੇ ਜਦੋਂ ਕੋਈ ਆਪਣੇ ਇਲਾਕੇ ਦਾ, ਜਦੋਂ ਕੋਈ ਬੰਦਾ ਆਪਣੇ ਇਲਾਕੇ ਦਾ ਨੁਮਾਇੰਦਾ ਚੁਣਿਆ ਜਾਂਦਾ ਨਾ, ਤੇ ਦੂਜੇ ਬੰਦੇ ਨੂੰ ਵੀ ਬਰਦਾਸ਼ਤ ਕਰਨਾ ਚਾਹੀਦਾ ਵੀ ਮੇਰੀ ਹੁਣ ਸੇਵਾ ਪੂਰੀ ਕਰਤੀ ਲੋਕਾਂ ਨੇ, ਹੁਣ ਮੈਂ ਜਿੰਨੀ ਕਰ ਸਕਦਾ ਸੀ ਉਨੀ ਕਰ ਲਈ। ਜਿਹੜਾ ਕੋਈ ਨਵਾਂ ਬੰਦਾ ਆਇਆ ਉਹਨੂੰ ਸਗੋਂ ਟ੍ਰੇਨਿੰਗ ਦਵੇ ਉਹ ਪੁਰਾਣਾ।
ਬਈ ਆਹ ਕੰਮ ਇੱਦਾਂ ਕਰੋ ਜੀ। ਜੇ ਕੁਛ ਕੀਤਾ ਹੋਵੇ ਤਾਂ ਉਹ ਤੋਂ ਟ੍ਰੇਨਿੰਗ ਦੇਣੀ ਚਾਹੀਦੀ ਆ, ਨਾ ਕੋਈ ਕੰਟਰੋਵਰਸੀ ਬਣਾਉਣੀ ਚਾਹੀਦੀ ਆ। ਕੋਈ ਵੀ ਮੁਲਾਜ਼ਮ, ਕੋਈ ਵੀ ਬੰਦਾ, ਕਿਸੇ ਨਾਲ ਪਾਰਟੀਬਾਜ਼ੀ ਨਹੀਂ। ਇਹ ਤਾਂ ਹੁਣ ਅੱਜ ਅਸੀਂ ਆਪਣੇ ਹਲਕੇ ਦਾ ਮੈਂ ਸਕੂਲ ਜਿਹੜਾ ਤਿਆਰ ਕੀਤਾ ਰਾਜੂ ਦੀ ਵਾਰਡ ਦੇ ਵਿੱਚ ਆ, ਸਾਡੇ ਕਪਲ ਸਿੱਧੂ ਜੀ, ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਆ, ਸਾਰੇ ਇਸ ਮਹੱਲਾ ਨਿਵਾਸੀ, ਮੇਰੇ ਆਪਣੇ ਪਰਿਵਾਰ ਦੇ ਮੈਂਬਰ, ਅਸੀਂ ਸਾਰੇ ਆਪਣੇ ਕੰਮਾਂ ਨੂੰ ਚੈੱਕ ਕਰਦੇ ਫਿਰਦੇ ਹਾਂ। ਸਾਡੀ ਕੋਈ ਕਿਸੇ ਨਾਲ ਕੰਟਰੋਵਰਸੀ ਨਹੀਂ। ਅਸੀਂ ਕੰਮ ਕਰਕੇ ਦਿਖਾਉਣਾ, ਕਿਸੇ ਨੇ ਉਸ ਕੰਮ ਨੂੰ ਬਰਦਾਸ਼ਤ ਕਰਨਾ ਨਾ ਬਰਦਾਸ਼ਤ ਕਰਨਾ ਉਹਦੀ ਆਪਣੀ ਫਿਫਰੀ ਆ, ਉਹਦਾ ਆਪਣਾ ਮਨ ਆ। ਕਿਉਂਕਿ ਜੇ ਪਹਿਲਾਂ ਕੁਝ ਕੀਤਾ ਹੁੰਦਾ ਫਿਰ ਲੋਕ ਘਰ ਨਹੀਂ ਬਿਠਾਉਂਦੇ ਹੁੰਦੇ। ਜੇ ਮੈਂ ਕੁਝ ਕਰੂੰਗਾ ਤਾਂ ਲੋਕ ਮੈਨੂੰ ਆਪਣੀ ਸੇਵਾ 'ਚ ਰੱਖ ਲੂਗੇ, ਜੇ ਮੈਂ ਨਹੀਂ ਕਰੂੰਗਾ ਫਿਰ ਮੈਨੂੰ ਵੀ ਜਿਵੇਂ ਇਹਨਾਂ ਨੂੰ ਘਰ ਬਿਠਾਇਆ ਵਾ ਸਾਰਿਆਂ ਨੂੰ, ਉੱਦਾਂ ਮੈਨੂੰ ਵੀ ਬਿਠਾ ਦੂਗੇ। ਲੋਕਤੰਤਰ ਆ, ਇਹਨੂੰ ਇਹ ਲੋਕਤੰਤਰ ਕਹਿੰਦੇ ਆ। ਲੋਕਤੰਤਰ ਦੀ ਮਜ਼ਬੂਤੀ ਲੋਕਾਂ ਨਾਲ ਹੁੰਦੀ ਆ। ਕੱਲਾ ਭੱਜਿਆ ਤਾਂ ਹਮੇਸ਼ਾ ਬੰਦਾ ਫਸਟ ਹੀ ਆਉਂਦਾ ਹੁੰਦਾ।
ਬਿਲਕੁਲ ਸਰ, ਐਕਸ ਕਾਉਂਸਲਰ ਜਿਹੜੇ ਇੱਥੇ ਪਹੁੰਚੇ, ਉਸ ਤੋਂ ਬਾਅਦ ਜਿਹੜਾ ਕੂੜਾ ਸੀਗਾ ਉਹ ਹੁਣ ਚੁਕਾਇਆ ਗਿਆ ਵਾ ਜਾਂ ਪਹਿਲਾਂ ਚੁਕਾਇਆ ਗਿਆ ਸੀਗਾ? ਕੂੜੇ ਦੀ ਗੱਲ ਕਿੱਥੋਂ ਆ ਗਈ?
ਦੇਖੋ ਗੱਲ, ਇਹ ਪੂਰੇ ਲੁਧਿਆਣੇ ਦੀ ਪ੍ਰੋਬਲਮ ਆ, ਇਕੱਲੀ ਇਸ ਵਾਰਡ ਜਾਂ ਉਸ ਵਾਰਡ ਦੀ ਜਾਂ ਇਸ ਮੁਹੱਲੇ ਜਾਂ ਉਸ ਬੰਦੇ ਦੀ ਨਹੀਂ ਹੈਗੀ। ਕੌਂਸਲਰ ਤੇ ਸਾਡੇ ਆ ਲੰਬੜਦਾਰ ਖੜੇ ਆ, ਸਫਾਈ ਕਰਮਚਾਰੀ ਖੜੇ ਆ। ਇਹ ਕੂੜੇ ਦੀ ਜਿਹੜੀ ਪ੍ਰੋਬਲਮ ਆ ਪੂਰੇ ਲੁਧਿਆਣੇ ਦੀ ਬਣੀ ਹੋਈ ਆ। ਅਸੀਂ ਇਹਨੂੰ ਕਮਿਸ਼ਨਰ ਕਾਰਪੋਰੇਸ਼ਨ ਤੇ ਹੁਣ ਡੀਸੀ ਸਾਹਿਬ ਵੀ ਆ ਰਹੇ ਆ, ਅਸੀਂ ਉਹਨਾਂ ਦਾ ਮੁਲਾਜ਼ਮ ਜਿਹੜੇ ਉੱਥੇ ਕੂੜਾ ਲੈ ਕੇ ਜਾਂਦੇ ਆ ਪੂਰੇ ਲੁਧਿਆਣੇ ਦਾ, ਜਿਹੜੀ ਸੜਕ ਤੋਂ ਲੰਘਦੇ ਸੀਗੇ ਆ, ਜਿਹੜੇ ਅੱਜ ਕੂੜੇ ਦੀ ਪ੍ਰੋਬਲਮ ਦੱਸ ਰਹੇ ਆ ਨਾ, ਇਹਨਾਂ ਦੀਆਂ ਸਰਕਾਰਾਂ ਨੇ ਉਹ ਸੜਕਾਂ ਨਹੀਂ ਬਣਾਈਆਂ ਹੋਈਆਂ ਸੀ ਜਿਨ੍ਹਾਂ ਨੂੰ ਵਰਤਦੇ ਸੀ ਵੀਹ ਵੀਹ ਸਾਲ ਦੇ। ਇਹ ਉਹ ਬਿਨਾਂ ਸੜਕਾਂ ਤੋਂ ਵਿਚਾਰੇ ਜਾ ਜਾ ਕੇ ਉੱਥੇ ਚਿੱਕੜਾਂ 'ਚ ਗਿਰ ਗਿਰ ਕੇ ਉੱਥੇ ਕੂੜਾ ਲਾਹੁੰਦੇ ਸੀ। ਅੱਜ ਅਸੀਂ ਉਹਨਾਂ ਲਈ ਵਧੀਆ ਸੜਕ ਬਣਾ ਕੇ ਉਹਨਾਂ ਦੀ ਸੇਵਾ ਦੇ ਵਿੱਚ ਦੇ ਰਹੇ ਆ। ਬਰਦਾਸ਼ਤ ਕਰਨਾ ਚਾਹੀਦਾ ਹਰ ਕੰਮ ਜਿਹੜਾ ਵਾ, ਕੋਈ ਕਿਸੇ ਨਾਲ ਕੰਟਰੋਵਰਸੀ ਨਹੀਂ ਗੀ। ਉਹ ਵੋਟਾਂ ਵੇਲੇ ਹੁੰਦਾ ਵਾ, ਲੋਕਾਂ ਨੇ ਲੋਕਤੰਤਰ ਦੇ ਵਿੱਚ ਵੋਟਾਂ ਪਾਤੀਆਂ, ਰਾਜੂ ਨੂੰ ਕੌਂਸਲਰ ਬਣਾ ਲਿਆ ਇਸ ਵਾਰਡ ਦਾ, ਤੇ ਹੁਣ ਅੱਗਿਓਂ ਮੇਰਾ ਵੀ ਡੂਢ ਸਾਲ ਰਹਿ ਗਿਆ। ਜਿਹੜੀ ਸੇਵਾ ਵਾ ਉਹ ਲੋਕਾਂ ਨੇ ਆਪਣੀ ਸੇਵਾ ਦੇ ਤੌਰ ਤੇ ਦੇਖਣਾ, ਇਹ ਕਿਸੇ ਦੇ ਨਾਮ ਨੂੰ ਜਾਂ ਕਿਸੇ ਪਾਰਟੀਬਾਜ਼ੀ ਨੂੰ। ਹੁਣ ਬੱਚੇ ਬਹੁਤ ਸਿਆਣੇ ਹੋ ਗਏ, ਅੱਜ ਦਾ ਯੁੱਗ ਜਿਹੜਾ ਵਾ ਉਹ ਕੰਮ ਨੂੰ ਦੇਖਦਾ, ਚੰਮ ਨੂੰ ਨਹੀਂ ਦੇਖਦਾ।
ਬਿਲਕੁਲ, ਬਹੁਤ ਹੀ ਵਧੀਆ ਗੱਲ ਜਿਹੜੀ ਕਹੀ ਹੈ। ਪਰ ਜੇਕਰ ਇੱਕ ਪਾਸੇ ਕਰਮਚਾਰੀਆਂ ਦੀ ਗੱਲ ਕਰੀਏ ਤੇ ਤੁਹਾਡੇ ਵੱਲੋਂ ਕਿੱਦਾਂ ਦੀ ਜਿਹੜੀ ਦੇਖ ਰੇਖ ਕੀਤੀ ਜਾ ਰਹੀ? ਕੌਂਸਲਰ ਸਾਹਿਬ, ਇਸ ਇਲਾਕੇ ਦੇ ਵਿੱਚ ਦੇ ਤੁਸੀਂ ਮੌਜੂਦਾ ਕੌਂਸਲਰ ਹੋ, ਕੀ ਲੱਗਦਾ ਵੀ ਕੀ ਕਾਰਨ, ਕੀ ਗੱਲ ਹੋਈ ਸੀਗੀ ਆਪਸ ਦੇ ਵਿੱਚ? ਕੋਈ ਬਹਿਸਾ ਬਸਾਈ ਹੋਈ, ਕੀ ਕਾਰਨ ਕੀ ਸੀ?
ਕੋਈ ਬਹਿਸਾ ਬਸਾਈ ਨਹੀਂ।
ਸਭ ਤੋਂ ਪਹਿਲਾਂ ਤਾਂ ਬਹੁਤ ਹੀ ਸਤਿਕਾਰਯੋਗ ਸਾਡੇ MLA ਅਸ਼ੋਕ ਪ੍ਰੈਸ਼ਰ ਪੱਪੀ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਸਾਰੀ ਉਹਨਾਂ ਦੀ ਟੀਮ ਹੈ, ਉਹ ਸੇਵਾ ਦੇ ਕਾਰਜ ਜਿਹੜੇ ਆ ਉਹ ਚੱਲ ਰਹੇ ਹੈ, ਠੀਕ ਹੈ। ਔਰ ਕੁਝ ਲੋਕਾਂ ਨੂੰ ਆਦਤ ਹੁੰਦੀ ਹੈ ਰਾਜਨੀਤੀ ਕਰਨ ਦੀ, ਐਵੇਂ ਵਿਹਲੀਆਂ ਬਟੋਰਨੀਆਂ ਜਿਹੜੀਆਂ ਜਿਹਨੂੰ ਆਪਾਂ ਕਹਿ ਸਕਦੇ ਹਾਂ, ਨਹੀਂ ਕਰਨਾ ਚਾਹੀਦਾ। ਜੇ ਦੁੱਖ ਤਕਲੀਫ ਕਿਸੇ ਦਾ ਹੈ, ਵਾਰਡ ਵਾਸੀਆਂ ਦਾ ਹੈਗਾ, ਤੇ ਉਹਨੂੰ ਰਲ ਕੇ ਆਪਾਂ ਨੂੰ ਨਜਿੱਠਣਾ ਚਾਹੀਦਾ, ਨਾ ਕਿ ਉਹਦੇ ਤੇ ਆਪਾਂ ਸਿਆਸੀ ਰੋਟੀਆਂ ਸੇਕੀਏ। ਔਰ ਦੂਸਰੀ ਗੱਲ, ਜਿਸ ਤਰ੍ਹਾਂ MLA ਸਾਹਿਬ ਦੱਸ ਕੇ ਗਏ ਹੈ, ਕੁਛ ਨਹੀਂ ਸੀ, ਇੱਕ ਜਿਹੜੀ ਸੜਕ ਤਾਜਪੁਰ ਰੋਡ ਤੇ ਜਿਹੜੇ ਵੱਡੇ ਡੰਪ ਨੂੰ ਜਾਂਦੀ ਹੈ, ਉਹ ਸੜਕ ਦੇ ਮੀਂਹ ਕਾਰਨ ਉਹ ਸੜਕ ਜਿਹੜੀ ਹੈ ਉਹ ਖਰਾਬ ਹੋ ਗਈ ਸੀ। ਖਰਾਬ ਹੋਣ ਕਰਕੇ ਜਿਹੜਾ ਸੀ ਉਹ ਸੜਕ ਜਿਹੜੀ ਹੈ ਉਹ ਵਿੱਚ ਧੱਸ ਗਈ ਸੀ, ਗੱਡੀਆਂ ਲੰਘ ਨਹੀਂ ਸੀ ਪਾ ਰਹੀਆਂ ਤੇ ਕੰਪੈਕਟਰ ਬੰਦ ਸੀਗੇ। ਉਹ ਦੋ ਤਿੰਨ ਦਿਨ ਤੋਂ ਜਿਹੜੀ ਚਾਰ ਦਿਨ ਤੋਂ ਜਿਹੜੀ ਆ ਪ੍ਰੋਬਲਮ ਆ ਰਹੀ ਹੈ, ਵਰਨਾ ਤੁਸੀਂ ਇਹ ਦੇਖ ਲਓ, ਇੰਨੇ ਪੱਚੀ ਤੀਹ ਸਾਲਾਂ ਤੋਂ ਜਿਹੜਾ ਡੰਪ ਸੀਗਾ ਇੱਥੇ ਹੀ ਚੱਲਦਾ ਆ ਰਿਹਾ ਸੀ। ਉਦੋਂ A to Z ਵਾਲਿਆਂ ਕੋਲ ਸੀਗਾ ਜਦੋਂ ਇਹਨਾਂ ਦੀਆਂ ਸਰਕਾਰਾਂ ਸੀਗੀਆਂ, ਤੇ ਦੇਖੋ ਬਾਹਰ ਤੱਕ ਜਿਹੜਾ ਕੂੜਾ ਖਿਲ ਰਿਹਾ ਹੁੰਦਾ ਸੀਗਾ। ਤੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ ਅਸ਼ੋਕ ਪ੍ਰਾਸ਼ਰ ਪੱਪੀ ਜੀ ਨੇ, ਅਸੀਂ ਜਦੋਂ ਸਾਰਿਆਂ ਨੇ ਅਪੀਲ ਕੀਤੀ ਤੇ ਉਹਨਾਂ ਨੇ ਕਿਹਾ ਵੀ ਮੇਰੇ ਵੀ ਧਿਆਨ ਦੇ ਵਿੱਚ ਹੈਗਾ, ਪਹਿਲ ਦੇ ਆਧਾਰ ਤੇ ਜਿਹੜਾ ਇਹ ਡੰਪ ਚੁਕਾਇਆ। ਤੁਸੀਂ ਦੇਖੋ ਇੱਕ ਕਿੰਨਾ ਨਾਯਾਬ ਤੋਹਫਾ ਜਿਹੜਾ ਆ।
ਤਕਰੀਬਨ ਕਿੰਨੇ ਕੁ ਏਰੀਏ ਦੇ ਵਿੱਚੋਂ ਇਹ ਕੂੜਾ ਆਂਦਾ ਸੀਗਾ, ਕਿੰਨਾ ਕੁ ਵੱਡਾ ਡੰਪ ਸੀਗਾ ਜਿਹੜਾ ਬਾਹਰ ਬਣਿਆ ਹੋਇਆ ਸੀਗਾ?
ਇਹ ਕਾਫੀ ਵੱਡਾ ਡੰਪ ਸੀ। ਇਹਦੇ ਵਿੱਚ ਮੁਸਤਾਕਗੰਜ, ਇਸਲਾਮਗੰਜ, ਕਿਦਵਾਈ ਨਗਰ ਔਰ ਇਧਰੋਂ ਆਪਣਾ ਇੰਡਸਟਰੀ ਏਰੀਆ ਇਹ ਜਿਹੜਾ ਨਾਲ ਚੀਮਾ ਚੌਂਕ, ਇਧਰੋਂ ਕਾਫੀ ਜਿਹੜਾ ਕੂੜਾ ਕਈ ਲੋਕ ਇੱਥੇ ਸਿੱਟ ਜਾਂਦੇ ਸੀਗੇ। ਅਸੀਂ ਸਾਡੀ ਜਿਹੜੀ ਸਾਰੀ ਟੀਮ ਹੈ, ਰਾਤ ਨੂੰ ਗਿਆਰਾਂ ਬਾਰਾਂ ਵਜੇ ਤੱਕ ਵੀ ਅਸੀਂ ਜਿਹੜਾ ਇੱਥੇ ਪਹਿਰਾ ਦੇ ਰਹੇ ਹਾਂ। ਇਸ ਲਈ ਕੋਈ ਮੈਂ ਕਹਿਣਾ ਵੀ ਚਲੋ ਸਾਰੇ ਸੇਵਾ ਕਰਦੇ ਹੋਣਗੇ ਵੀ ਬਾਰਾਂ ਵਜੇ ਤੱਕ ਜੇ ਕੋਈ ਕੰਮ ਕਰ ਰਿਹਾ ਤੇ ਅਸੀਂ ਕਰ ਰਹੇ ਹਾਂ, ਔਰ ਸਾਡੀ ਸਾਰੀ ਟੀਮ ਜਿਹੜੀ ਹੈ ਕੰਮ ਕਰ ਰਹੀ ਕਿ ਲੋਕਾਂ ਨੂੰ ਕਿਸੇ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਔਰ ਸਫਾਈ ਕਰਮਚਾਰੀ ਜਿਹੜੇ ਹੈਗੇ ਆ ਸਾਡੇ ਸੈਂਟਰ ਇੰਸਪੈਕਟਰ ਨਿਸ਼ੂ ਘਈ ਜੀ ਨੇ, ਸਾਡਾ ਲੰਬੜਦਾਰ ਆ, ਸਾਰੇ ਜਿਹੜੇ ਆਪਣੀ ਜਿਹੜੀ ਡਿਊਟੀ ਆ ਤਨਦੇਹੀ ਨਾਲ ਨਿਭਾ ਰਹੇ ਆ। ਪਰ ਇਹ ਹੈ ਵੀ ਕਿਤੇ ਨਾ ਕਿਤੇ ਜਦੋਂ ਇੱਕ ਕੋਈ ਚੀਜ਼ ਭਾਰੀ ਮਾਤਰਾ ਦੇ ਵਿੱਚ ਇੱਕ ਚੀਜ਼ ਜਦੋਂ ਸਮਝ ਲੈਂਦੇ ਆ ਵੀ ਹੋ ਜਾਂਦੀ ਹੈ, ਤੇ ਉਹਦੇ ਵਾਸਤੇ ਕੋਈ ਵੀ ਕੰਮ ਹੈ ਉਹਨੂੰ ਸਮਾਂ ਤੇ ਜ਼ਰੂਰ ਲੱਗਦਾ ਹੈ।
ਬਿਲਕੁਲ, ਕੀ ਲੱਗਦਾ ਕਿ ਇੰਸਪੈਕਟਰ ਸਾਹਿਬ ਤੁਸੀਂ ਇੱਥੇ ਪਹੁੰਚੇ ਹੋ, ਕੂੜਾ ਕਿੱਥੇ ਪਿਆ ਹੁੰਦਾ ਸੀਗਾ, ਕੂੜੇ ਨੂੰ ਲੈ ਕੇ ਅੱਜ ਦਾ ਜਿਹੜਾ ਮੈਟਰ ਸੀਗਾ ਕੀ ਹੋਇਆ?
ਨਹੀਂ ਨਹੀਂ, ਕੂੜਾ ਮਤਲਬ ਇੱਥੇ ਪਹਿਲਾਂ ਕਾਫੀ ਸਾਲ ਪਹਿਲਾਂ ਪੁਆਇੰਟ ਹੁੰਦਾ ਸੀ ਕੂੜੇ ਦਾ, ਜਿਹੜਾ ਕਿ ਇੱਥੋਂ ਸ਼ਿਫਟ ਕਰਕੇ ਹੁਣ ਚੀਮਾ ਚੌਂਕ ਕੰਪੈਕਟਰ ਸਾਈਟ ਬਣ ਗਈ ਆ। ਉਹਦੇ ਵਿੱਚ ਹੁਣ ਕੂੜਾ ਬਿਲਕੁਲ ਨਹੀਂ ਹੁੰਦਾ ਇੱਥੇ। ਉਹ ਤਾਂ ਇੱਕ ਦੋ ਪੁਆਇੰਟ ਬੰਦ ਹੋਣ ਕਰਕੇ ਥੋੜ੍ਹਾ ਜਿਹਾ ਕੂੜਾ ਇੱਥੇ ਲੱਗ ਗਿਆ ਸੀਗਾ, ਜਿਹੜਾ ਮੌਕੇ 'ਤੇ ਬਿਲਕੁਲ ਚੁਕਾ ਦਿੱਤਾ, ਬਿਲਕੁਲ ਕਲੀਨ ਆ। ਔਰ ਅੱਗੇ ਤੋਂ ਵੀ ਅਸੀਂ ਡਿਊਟੀ ਲਾਤੀ ਆ ਵੀ ਇੱਥੇ ਕੋਈ ਅਸੀਂ ਡੋਪਿੰਗ ਕੂੜੇ ਦੀ ਨਹੀਂ ਹੋਣ ਦੇਣੀ, ਜਿਹੜਾ ਕੋਈ ਕਰੂ ਉਹਦਾ ਚਲਾਨ ਕੀਤਾ ਜਾਊਗਾ ਜੀ।
ਬਿਲਕੁਲ, ਹੁਣ ਸਭ ਕੁਝ ਠੀਕ ਹੈ?
ਹਾਂਜੀ ਹਾਂਜੀ, ਬਿਲਕੁਲ ਜੀ, ਨਹੀਂ ਜੀ, ਨਹੀਂ।
ਕਿਸੇ ਤਰੀਕੇ ਦੀ ਕੋਈ ਦਿੱਕਤ ਨਹੀਂ? ਬਿਲਕੁਲ। ਸੋ ਦੱਸ ਦਈਏ ਮੌਕੇ ਦੇ ਹਲਕਾ ਸੈਂਟਰਲ ਦੇ ਜਿਹੜੇ ਵਿਧਾਇਕ ਸੀਗੇ ਉਹ ਵੀ ਇੱਥੇ ਪਹੁੰਚੇ ਸੀਗੇ, ਕਿਉਂਕਿ ਜਿਹੜਾ ਕੂੜਾ ਸੀਗਾ ਉਹ ਕਾਫੀ ਬਾਹਰ ਪਿਆ ਹੁੰਦਾ ਸੀਗਾ, ਡੰਪ ਬਣਿਆ ਸੀਗਾ ਕੂੜੇ ਦਾ। ਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਹੁਣ ਦੀ ਤੇ ਚੀਮਾ ਚੌਕ ਦੇ ਵਿੱਚ ਜਿਹੜਾ ਬਣਾਇਆ ਕੰਪਰੈਕਟਰ ਜਿਸ ਦੇ ਵਿੱਚ ਕੂੜਾ ਜਾ ਕੇ ਸੱਟਿਆ ਜਾ ਸਕਦਾ, ਪਰ ਇਹ ਜਿਹੜਾ ਕੂੜਾ ਵਾ ਇਸ ਕੂੜੇ ਨੂੰ ਲੈ ਕੇ ਜਿਹੜਾ ਅੱਜ ਰੋਲਾ ਪਿਆ ਆਪਸ ਦੇ ਵਿੱਚ। ਸੋ ਜਿਹੜੇ ਐਕਸ ਕੌਂਸਲ ਸੀਗੇ ਉਹ ਵੀ ਇੱਥੇ ਪਹੁੰਚੇ ਸੀਗੇ ਤੇ ਕਿਤੇ ਨਾ ਕਿਤੇ ਜਿਹੜੇ ਮੌਜੂਦਾ ਵਿਧਾਇਕ ਸੀਗੇ ਤੇ ਮੌਜੂਦਾ ਜਿਹੜੇ ਕੌਂਸਲ ਸੀਗੇ ਉਹ ਵੀ ਇੱਥੇ ਪਹੁੰਚੇ। ਸੋ ਗੱਲਬਾਤ ਕੀਤੀ, ਉਹਨਾਂ ਵੱਲੋਂ ਕਿਹਾ ਗਿਆ ਕਿ ਕੂੜੇ ਨੂੰ ਸਾਫ਼ ਕੀਤਾ ਗਿਆ, ਵਾਰਡ ਦੀ ਸੇਵਾ ਕੀਤੀ ਗਈ, ਇਲਾਕੇ ਦੀ ਸੇਵਾ ਕੀਤੀ ਗਈ, ਹਲਕਾ ਸੈਂਟਰਲ ਦੇ ਵਿੱਚ ਜਿਹੜੇ ਲੋਕ ਨੇ ਸੇਵਾਦਾਰ ਉਹਨਾਂ ਨੇ ਬਣਾਇਆ ਤੇ ਅਸੀਂ ਉਹਨਾਂ ਦੀ ਸੇਵਾ ਜਿਹੜੀ ਹੈ ਡਟ ਕੇ ਕਰਾਂਗੇ ਤੇ ਕਰਦੇ ਰਹਾਂਗੇ। ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ, ਧੰਨਵਾਦ।